ਅਕਸਰ ਜਦੋਂ ਹੁਣ ਕਿਤੇ ਜਾਂਦੇ ਆ ਤਾਂ ਪਹਿਲਾਂ ਲੋਕਾਂ ਦਾ ਸਵਾਲ ਇਹ ਹੁੰਦਾ ਹੈ ਕਿ ਭਾਈ ਦਿੱਲੀ ਇਲੈਕਸ਼ਨ ਦੇ ਵਿੱਚ ਕੀ ਬਣ ਰਿਹਾ, ਕਿਉਂਕਿ ਦਿੱਲੀ ਦਾ ਇੰਟਰਸਟ ਲੋਕਾਂ ਦੇ ਵਿੱਚ ਇਸ ਕਰਕੇ ਹੈ ਕਿਉਂਕਿ ਪੰਜਾਬ ਦੀ ਜਿਹੜੀ ਸਰਕਾਰ Aam Aadmi Party ਦੀ, ਉਹਦੀ ਜਿਹੜੀ ਸ਼ੁਰੂਆਤ ਹੈ ਉਹ ਦਿੱਲੀ ਤੋਂ ਹੀ ਹੋਈ ਸੀ ਤੇ ਦਿੱਲੀ ਦੇ ਵਿੱਚ Aam Aadmi Party ਦਾ ਕੀ ਬਣੂਗਾ ਉਸ ਨੂੰ ਲੈ ਕੇ, ਉਹ ਰਿਜ਼ਲਟ ਨੂੰ ਲੈ ਕੇ ਪੰਜਾਬ ਦੇ ਵਿੱਚ Aam Aadmi Party ਦਾ ਭਵਿੱਖ ਤੈਅ ਹੋਣਾ, ਇਸ ਕਰਕੇ ਲੋਕਾਂ ਦਾ ਉਧਰ ਇੰਟਰਸਟ ਬਹੁਤ ਜ਼ਿਆਦਾ ਬਣਿਆ ਹੋਇਆ। ਤਾਂ ਦਿੱਲੀ ਬਣ ਕੀ ਰਿਹਾ, ਕਿਹਦੇ ਕਿਹਦੇ ਵਿੱਚ ਟੱਕਰ ਹੈ, ਕੌਣ ਅੱਗੇ ਹੈ, ਕੌਣ ਪਿੱਛੇ ਹੈ, ਇਸ ਤੇ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਦਿੱਲੀ ਇਲੈਕਸ਼ਨ ਜਿੱਥੇ Aam Aadmi Party ਦੇ ਵਕਾਰ ਦਾ ਸਵਾਲ ਬਣੀ ਹੋਈ ਹੈ, ਤਾਂ ਉੱਥੇ ਹੀ ਕਾਂਗਰਸ ਦੇ ਵੀ ਵਕਾਰ ਦਾ ਸਵਾਲ ਹੈ, ਉੱਥੇ Aam Aadmi Party ਦੇ ਖਿਲਾਫ ਡਟ ਕੇ ਲੜਨਾ, ਕਿਉਂਕਿ ਜੇ ਦਿੱਲੀ ਦੇ ਵਿੱਚ Aam Aadmi Party ਕਿਸੇ ਤਰੀਕੇ ਹਾਰ ਜਾਂਦੀ ਹੈ ਤਾਂ ਪੰਜਾਬ ਦੇ ਵਿੱਚ ਵੀ ਕਾਂਗਰਸ ਨੂੰ Aam Aadmi Party ਨੂੰ ਹਰਾਉਣਾ ਸੌਖਾ ਰਹੂਗਾ। ਤਾਂ ਇਸ ਕਰਕੇ ਕਾਂਗਰਸ ਵੀ ਉੱਥੇ ਪਹੁੰਚੀ ਹੋਈ ਹੈ ਔਰ Aam Aadmi Party ਵੀ ਉੱਥੇ ਪਹੁੰਚੀ ਹੋਈ ਹੈ, ਪੰਜਾਬ ਦੀ BJP team ਵੀ ਉੱਥੇ ਪਹੁੰਚੀ ਹੈ। ਬੇਸ਼ੱਕ ਅਕਾਲੀ ਦਲ ਇੱਥੇ ਹੀ ਹੈ ਪੰਜਾਬ ਦੇ ਵਿੱਚ, ਉਹ ਪਰ ਆਪਸੀ ਨਿੱਜੀ ਲੜਾਈ ਜਿਹੜੀ ਆ ਲੜ ਰਿਹਾ। ਤਾਂ ਪੰਜਾਬ ਦੀਆਂ ਜਿਹੜੀਆਂ ਇਹ ਮੇਨ ਪਾਰਟੀਆਂ ਦਿੱਲੀ ਚਲੀਆਂ ਗਈਆਂ ਤੇ ਪੰਜਾਬ ਰੱਬ ਆਸਰੇ ਹੈ। ਪੰਜਾਬ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ 26 ਜਨਵਰੀ ਨੂੰ ਲੈ ਕੇ, ਹਮਲੇ ਦੇ ਖਦਸ਼ੇ ਹੋ ਸਕਦੇ ਹੈ ਔਰ ਉਧਰ ਥਾਣਿਆਂ ਦੇ ਉੱਪਰ ਕਿੰਨੇ ਹਮਲੇ ਹੋ ਚੁੱਕੇ ਆ, ਉਧਰ ਮਹਾਕੁੰਭ ਦੇ ਵਿੱਚ ਜਿਹੜਾ ਬਲਾਸਟ ਹੋਇਆ ਉਹ ਵੀ ਖਾਲਿਸਤਾਨੀਆਂ ਦੇ ਨਾਲ ਜੋੜਿਆ ਜਾ ਰਿਹਾ। ਤਾਂ ਅਜਿਹੇ ਹਾਲਾਤਾਂ ਦੇ ਵਿੱਚ ਸਰਕਾਰ ਵੀ ਉੱਥੇ ਹੈ, ਵਿਰੋਧੀ ਧਿਰ ਵੀ ਉੱਥੇ ਹੈ, ਤਾਂ ਪੰਜਾਬ ਰੱਬ ਆਸਰੇ ਆ। ਹੁਣ ਹੋਊਗਾ ਕੀ ਪੰਜਾਬ 'ਚ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਮੇਰੇ ਨਾਲ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਸਵਾਗਤ ਕਰੂੰ। ਸੇਖੋਂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਵਿੱਚ ਤੁਹਾਡਾ।
ਸ਼ੁਕਰੀਆ ਜੀ।
ਸੇਖੋਂ ਸਾਹਿਬ, ਬੜੀ ਪੈਨੀ ਨਜ਼ਰ ਤੁਸੀਂ ਰੱਖਦੇ ਹੋ ਹਰ ਪਾਸੇ ਹੀ, ਹਰ ਸੂਬੇ ਤੇ ਹੀ, ਔਰ ਸਿਰਫ ਦੇਸ਼ ਦੀ ਨਹੀਂ ਸਗੋਂ ਦੀ ਵਿਦੇਸ਼ ਦੀ ਪੋਲਿਟਿਕਸ ਤੇ ਵੀ ਤੁਹਾਡੀ ਨਜ਼ਰ ਰਹਿੰਦੀ ਹੈ। ਪਰ ਆਪਾਂ ਦੇਸ਼ ਦੀ ਰਾਜਧਾਨੀ ਤੇ ਹੀ ਗੱਲ ਜਿਹੜੀ ਆ ਕਰਨੀ ਹੈ। ਦੇਸ਼ ਦੀ ਰਾਜਧਾਨੀ ਦੀਆਂ ਚੋਣਾਂ ਦੇ ਉੱਪਰ, ਦਿੱਲੀ ਦੀਆਂ ਚੋਣਾਂ ਦੇ ਉੱਪਰ, ਵਿਧਾਨ ਸਭਾ ਦੀਆਂ ਦੇ ਉੱਪਰ ਪੰਜਾਬ ਦੇ ਲੋਕਾਂ ਦੀ ਬੜੀ ਸਰ ਨਜ਼ਰ ਹੈਗੀ ਹੈ। ਔਰ ਕਿਉਂਕਿ ਦੋ ਅਹਿਮ ਪਾਰਟੀਆਂ ਪੰਜਾਬ ਦੀਆਂ, ਕਾਂਗਰਸ ਔਰ ਨਾਲ ਹੀ ਨਾਲ ਜਿਹੜੀ Aam Aadmi Party ਹੈ, ਪੰਜਾਬ ਦੀ ਸੱਤਾਧਾਰੀ ਧਿਰ ਹੈ, ਉਹ ਉੱਥੇ ਬੜੇ ਡਟ ਕੇ ਲੜ ਰਹੇ ਹੈ। ਤਾਂ ਲੋਕਾਂ ਨੂੰ ਆਪਾਂ ਸੌਖੇ ਸ਼ਬਦਾਂ 'ਚ ਸਮਝਾਉਣਾ ਹੋਵੇ ਤਾਂ ਤੁਸੀਂ ਕੀ ਸਮਝਦੇ ਹੋ ਦਿੱਲੀ ਇਲੈਕਸ਼ਨ ਦੇ ਵਿੱਚ ਅੱਜ ਦੀ ਘੜੀ ਦੇ ਵਿੱਚ ਬਣ ਕੀ ਰਿਹਾ, ਕੌਣ ਜਿੱਤਦਾ ਨਜ਼ਰ ਆ ਰਿਹਾ ਹੈ, ਕਿਹਦੇ ਵਿੱਚ ਫਸਵੀਂ ਟੱਕਰ ਨਜ਼ਰ ਆ ਰਹੀ ਹੈ, ਕਾਂਗਰਸ ਕਿੱਥੇ ਕਿਤੇ ਖੜੀ ਹੈ, ਇਹ ਆਪਾਂ ਦਰਸ਼ਕਾਂ ਨੂੰ ਦੱਸੀਏ।
ਪਹਿਲੀ ਗੱਲ ਤਾਂ ਇਹ ਸੁਖਵਿੰਦਰ ਕਿ 1993 ਦੇ ਵਿੱਚ ਪਹਿਲੀ ਵਿਧਾਨ ਸਭਾ ਬਣੀ ਸੀਗੀ ਔਰ ਉਹਦੇ ਵਿੱਚ BJP ਨੂੰ ਮੈਜੋਰਟੀ ਮਿਲੀ ਸੀਗੀ।
ਜੀ ਜੀ।
ਪਰ ਉਹ 5 ਸਾਲ ਕਿਉਂਕਿ ਕੇਂਦਰ ਦੇ ਵਿੱਚ ਰਲੀ ਮਿਲੀ ਐਂਟੀ BJP ਸਰਕਾਰ ਸੀ ਉਦੋਂ ਨਰਸਿਮਹਾ ਰਾਓ ਦੀ, ਤਾਂ ਇਹਨਾਂ ਨੂੰ ਤਿੰਨ ਜਿਹੜੇ ਹੈਗੇ ਸੀ ਮੁੱਖ ਮੰਤਰੀ ਬਦਲਨੇ ਪਏ ਸੀਗੇ।
ਹੂੰ
ਮਦਨ ਲਾਲ ਖੁਰਾਣਾ ਜੀ ਬਣੇ ਸੀਗੇ, ਫਿਰ ਉਹ ਸਾਹਿਬ ਸਿੰਘ ਵਰਮਾ ਜਿਹੜਾ ਲੜਕਾ ਅੱਜ ਕੱਲ੍ਹ ਪ੍ਰਵੇਸ਼ ਵਰਮਾ ਖਬਰਾਂ ਦੇ ਵਿੱਚ ਹੈਗਾ, ਪਹਿਲੋਂ ਵੀ ਖਬਰਾਂ ਦੇ ਵਿੱਚ ਸੀਗਾ ਜਦੋਂ ਦਿੱਲੀ ਦੇ ਵਿੱਚ ਸੀਏ ਚੱਲਦਾ ਸੀਗਾ, ਅੱਜ ਫਿਰ ਉਹਨੇ ਕੱਲ੍ਹ ਸਟੇਟਮੈਂਟ ਦਿੱਤੀ ਖਾਸ ਕਰਕੇ ਪੰਜਾਬੀਆਂ ਬਾਰੇ।
ਹੂੰ ਜੀ
ਇੱਕ ਜਿਹੜੇ ਆਪਣੇ ਸੁਸ਼ਮਾ ਸਵਰਾਜ ਸੀਗੇ, ਤੇ ਇਹ ਤਿੰਨ ਜਾਣੇ ਜਿਹੜੇ ਹੈਗੇ ਸੀਗੇ, ਉਹ 5 ਸਾਲਾਂ ਦੇ ਵਿੱਚ ਵਾਰੀ-ਵਾਰੀ ਮੁੱਖ ਮੰਤਰੀ ਬਣਦੇ ਰਹੇ।
ਜੀ।
ਤੇ ਉਸ ਤੋਂ ਬਾਅਦ ਸ਼ੀਲਾ ਦੀਕਸ਼ਤ ਆ ਗਈ 98 ਦੇ ਵਿੱਚ ਔਰ ਉਹਨਾਂ ਨੇ ਤਿੰਨ ਚੋਣਾਂ ਜਿਹੜੀਆਂ ਹੈਗੀਆਂ ਵਾ, ਉਦੋਂ 98 ਦੇ ਵਿੱਚ BJP ਦੀ ਸਰਕਾਰ ਵੀ ਸੀਗੀ। ਫਿਰ ਉਹਨਾਂ ਨੇ 2003 ਦੇ ਵਿੱਚ ਜਿਹੜੀ ਅਗਲੀ ਚੋਣ ਜਿੱਤੀ ਸੀ। 15 ਸਾਲ ਉਹ ਸ਼ੀਲਾ ਦੀਕਸ਼ਤ ਦੀ ਜਿਹੜੇ ਹੈਗੇ ਆ, ਉਹ ਦਿੱਲੀ ਦੇ ਚੀਫ ਮਿਨਿਸਟਰ ਰਹੇ ਆ। ਔਰ ਉਹ 15 ਸਾਲਾਂ ਦੇ ਵਿੱਚ ਸਭ ਨੂੰ ਪਤਾ, ਦਿੱਲੀ ਵਾਲੇ ਸ਼ਾਇਦ ਅੱਜ ਵੀ ਯਾਦ ਕਰਦੇ ਹੋਣਗੇ ਕਿ ਉਸ ਸਮੇਂ ਦੇ ਵਿੱਚ ਜਿਹੜਾ ਤੁਹਾਡਾ ਮੈਟਰੋ ਵਾਲਾ ਕੰਮ ਹੈਗਾ ਜਾਂ ਜਿਹੜੀ ਗ੍ਰੀਨ ਬੈਲਟ ਵਾਲੀ ਗੱਲ ਹੈ ਜਾਂ ਬਹੁਤ ਸਾਰੇ ਕੰਮ ਜਿਹੜੇ ਆ ਉਸ ਸਮੇਂ ਦੇ ਵਿੱਚ ਹੋਏ ਸੀਗੇ। ਪਰ ਇਹ ਸੀਗਾ ਕਿ 2000, ਤੁਸੀਂ ਦੇਖੋ ਕਿ ਮਨਮੋਹਨ ਸਿੰਘ ਦੀ ਸੈਕੰਡ ਟਰਮ ਤੋਂ ਬਾਅਦ 12 ਤੋਂ 11 12 ਦੇ ਵਿੱਚ ਕੁਝ ਕੰਟਰੋਵਰਸੀ ਸ਼ੁਰੂ ਹੋ ਗਈ ਸੀ। ਕਾਮਨਵੈਲਥ ਗੇਮ ਵਾਲੀ ਗੱਲ ਸੀਗੀ, ਪਾਲਿਸੀ ਪੈਲੇਸਿਸ ਵਾਲੀ ਗੱਲ ਸੀਗੀ, ਜੀ ਉਹ ਜਿਹੜਾ ਹੁੰਦਾ ਸੀ ਟੈਲੀਕਾਮ ਜਿਹੜਾ G2 ਸੀ, ਉਹਦੀ ਗੱਲ ਆ ਗਈ, ਕੋਲੇ ਦਾ ਇੱਕ ਬਵਾਲ ਖੜਾ ਕਰ ਦਿੱਤਾ, ਇੱਕ CAG ਹੁੰਦਾ ਸੀ, ਉਹਨੇ 1,76,000 ਕਰੋੜ ਦਾ ਘਾਟਾ, ਇੱਦਾਂ ਦਾ ਮਾਹੌਲ ਤਿਆਰ ਕੀਤਾ। ਅੰਨਾ ਹਜ਼ਾਰੇ ਹੁਣੀ ਆ ਗਏ। ਤੇ ਜਿਹੜੇ kejriwal ਸਾਹਿਬ ਆ ਗਏ ਆ, ਇਹ ਨਿਕਲ ਕੇ ਆਏ।
ਬਿਲਕੁਲ।
ਹੋਰ ਵੀ ਬਹੁਤ ਸਾਰੇ ਲੋਕ ਆਏ ਸੀ, ਕਿਉਂਕਿ ਕਾਂਗਰਸ ਦੇ ਵਿੱਚ ਉਸ ਸਮੇਂ ਜਿਹੜਾ ਖਾਸ ਕਰਕੇ ਇਹ ਤਾਂ ਆਪਾਂ ਨੂੰ ਪਤਾ ਹੀ ਹੈਗਾ ਕਿ ਕਾਂਗਰਸੀ ਜਿਹੜੇ ਖਾਸ ਕਰਕੇ ਦੋ ਚੀਜ਼ਾਂ ਇਹਦੇ ਵਿੱਚ ਹੁੰਦੀਆਂ, ਇੱਕ ਤਾਂ ਖਾਨਦਾਨੀ ਇਹਦੇ ਵਿੱਚ ਲੀਡਰ ਜਿਹੜੇ ਪਹਿਲੇ ਸਮੇਂ ਤੋਂ ਤੁਰੇ ਆਉਂਦੇ ਆ, ਤੇ ਦੂਸਰਾ ਇਹ ਹੈਗਾ ਕਿ ਜਦੋਂ ਇਹ ਤਾਕਤ ਦੇ ਵਿੱਚ ਆਉਂਦੇ ਆ ਤੇ ਫਿਰ ਆਪਣਾ ਜਿਹੜਾ ਹੁੰਦਾ ਇਹ ਨਾ ਕਿਸੇ ਦੀ ਪਰਵਾਹ ਕਰਦੇ ਆ, ਤੇ ਫਿਰ ਹੋਰ ਵੀ ਜਿਹੜਾ ਹੁੰਦਾ ਜਿਹਦੀ ਵਜ੍ਹਾ ਕਰਕੇ ਕਾਂਗਰਸ ਬਦਨਾਮ ਵੀ ਹੋਈ ਆ, ਜਿਹਦੀ ਵਜ੍ਹਾ ਕਰਕੇ ਕਾਂਗਰਸ ਦਾ ਡਿਕਲਾਈਨ ਵੀ ਹੋਇਆ, ਜਿਹੜੇ ਲੀਡਰਾਂ ਦੇ ਕਾਰਗੁਜ਼ਾਰੀਆਂ ਹੁੰਦੀਆਂ ਜਾਂ ਕਿਰਦਾਰ ਹੁੰਦਾ ਜਾਂ ਉਹਦੇ ਵਿੱਚ ਜੋ ਕਰਪਸ਼ਨ ਦੇ ਮੁੱਦੇ ਸਾਹਮਣੇ ਆਉਂਦੇ ਆ, ਉਹਦੀ ਵਜ੍ਹਾ ਕਰਕੇ ਇਹ ਫਿਰ ਚੋਣ 2013 ਦੇ ਵਿੱਚ ਹੁੰਦੀ ਹੈ।
ਜੀ।
ਪਰ 2013 ਦੀ ਚੋਣ ਕਿਉਂਕਿ ਮਨਮੋਹਨ ਸਿੰਘ ਦੀ ਸਰਕਾਰ ਹੈਗੀ ਸੀਗੀ ਤੇ ਉਦੋਂ ਕਿਸੇ ਵੀ ਪਾਰਟੀ ਨੂੰ ਮੈਜੋਰਟੀ ਨਹੀਂ ਮਿਲੀ। Aam Aadmi Party ਨੂੰ ਜਿਹੜਾ ਸੀ ਇਹ ਸਿੰਗਲ ਲਾਰਜੈਸਟ ਪਾਰਟੀ ਬਣੀ ਸੀਗੀ 2028 ਦੇ ਵਿੱਚ, ਤੇ ਉਹਦੇ ਵਿੱਚ 7 ਸੀਟਾਂ ਜਿਹੜੀਆਂ ਸੀਗੀਆਂ, ਮੈਂ ਸ਼ਾਇਦ 12 ਸੀਟਾਂ, 7 ਤੇ 12 ਸੀਟਾਂ ਕਾਂਗਰਸ ਦੀਆਂ ਸੀ, ਬਾਕੀ BJP ਦੀਆਂ ਸੀ।
ਹੂੰ।
ਤੋਂ ਕਾਂਗਰਸ ਨੇ ਉਹਨੂੰ ਸਪੋਰਟ ਦੇ ਦਿੱਤੀ ਇਸੇ kejriwal ਨੂੰ।
ਹੂੰ।
ਔਰ kejriwal ਜਿਹੜਾ ਅਸੀਂ ਤੁਹਾਨੂੰ ਪਤਾ ਕਿ ਕਿਹਦੀ ਪ੍ਰੋਡਕਟ ਸੀਗੀ ਉਸ ਵੇਲੇ, ਅੰਨਾ ਹਜ਼ਾਰੇ ਦੀ, ਜਾਂ ਉਸ ਵੇਲੇ ਜਿਹੜਾ ਐਂਟੀ ਕਰਪਸ਼ਨ ਜਿਹੜਾ ਬਹੁਤ ਵੱਡਾ ਬਵਾਲ ਖੜਾ ਹੋਇਆ ਸੀ ਦਿੱਲੀ ਦੇ ਵਿੱਚ, ਜਾਂ ਉਹਨਾਂ ਦਿਨਾਂ ਦੇ ਵਿੱਚ ਇੱਕ ਕੇਸ ਹੋਇਆ ਸੀ ਲੜਕੀ ਦਾ, ਜਿਹਦੀ ਵਜ੍ਹਾ ਕਰਕੇ ਸਾਡੀ IPC ਜਿਹੜੀ ਆ ਉਹ ਚੇਂਜ ਹੋ ਗਈ ਸੀਗੀ, ਤੇ ਜਿਹਦੇ ਵਿੱਚ ਵੱਡੇ ਵੱਡੇ ਲੋਕ ਜਿਹੜੇ ਸੀਗੇ ਉਹ ਕਾਂਗਰਸ ਦੇ ਖਿਲਾਫ ਸੀਗੇ, ਜਿਨ੍ਹਾਂ ਚੋਂ ਸ਼ਾਂਤੀ ਭੂਸ਼ਣ ਹੁਣੀ ਹੁੰਦੇ ਸੀ, ਪ੍ਰਸ਼ਾਂਤ ਭੂਸ਼ਣ ਸੀਗੇ, ਹੋਰ ਬਹੁਤ ਸਾਰੇ ਜਿਹੜੇ ਸਿਵਲ ਸੁਸਾਇਟੀ ਦੇ ਲੋਕ ਸੀਗੇ, ਤੇ ਜਿਹਦੇ ਵਿੱਚੋਂ kejriwal ਸਾਹਿਬ ਜਿਹੜੇ ਆ ਇਹ ਉਹਦੇ ਲੀਡਰ ਬਣ ਕੇ ਬਾਹਰ ਆ ਗਏ।
ਹੂੰ।
ਔਰ ਅੰਨਾ ਹਜ਼ਾਰੇ ਸਾਹਿਬ ਦੀ ਜਿਹੜੀ ਆ ਇਹਨਾਂ ਦੀ ਮਿਹਰਬਾਨੀ ਹੋਈ, ਉਹ ਇੱਕ ਕਿਸਮ ਦੇ ਉਹਨਾਂ ਦੇ ਵਾਰਸ ਬਣ ਕੇ ਦਿੱਲੀ ਦੇ ਵਿੱਚ ਇਹ ਆਏ। ਔਰ ਉਹ ਇਲੈਕਸ਼ਨ ਜਿਹੜੀ ਆ 1.5-2 ਸਾਲ ਰਹੀ, ਨਹੀਂ ਚੱਲੀ।
ਬਿਲਕੁਲ।
15 ਚ ਇਲੈਕਸ਼ਨ ਹੋਈ ਆ, 15 ਚ ਬਹੁਤ ਵੱਡਾ ਮੈਂਡੇਟ ਮਿਲਿਆ। 17 ਦੇ ਵਿੱਚੋਂ 67 ਸੀਟਾਂ ਆ, 3 BJP ਕੋਲ ਰਹੀਆਂ ਵਾ।
ਜੀ।
5 ਸਾਲ ਇਹਨਾਂ ਚਲਾਏ ਆ, ਵਾਅਦੇ ਬਹੁਤ ਕੀਤੇ ਸੀ, ਬਹੁਤ ਸਾਰੇ ਇਮੇਜ ਦਿੱਤੇ ਸੀਗੇ ਇਹਨਾਂ ਨੇ। ਲੋਕਪਾਲ ਦੀ ਗੱਲ ਕੀਤੀ ਸੀਗੀ, ਕਰਪਸ਼ਨ ਫ੍ਰੀ ਸਿਸਟਮ ਦੀ ਗੱਲ ਕੀਤੀ ਸੀ, ਠੇਕੇਦਾਰੀ ਫ੍ਰੀ ਸਿਸਟਮ, ਦੁਨੀਆ ਭਰ ਦਾ ਸਾਰੀਆਂ ਗੱਲਾਂ ਜਿਹੜੀਆਂ ਕਿ ਉਹ ਹੈਗਾ ਸੀਗਾ ਕਿ kejriwal ਸਾਹਿਬ ਦੀ ਨਿਸ਼ਾਨੀ ਹੁੰਦੀ ਸੀਗੀ ਕਿ ਉਹ ਮਰੂਤੀ ਜੀ ਕਾਰ ਹੁੰਦੀ ਸੀ, ਉਹ ਵੈਗਨ ਕਾਰ, ਉਹਦੇ ਉੱਤੇ ਆਉਂਦੇ ਹੁੰਦੇ ਸੀ।
ਬਿਲਕੁਲ ਬਿਲਕੁਲ।
ਦੂਸਰੇ ਲੀਡਰ ਵੀ ਉੱਦਾਂ ਆਉਂਦੇ ਸੀ, ਭਾਵੇਂ ਕਿ ਹੁਣ ਆਣ ਕੇ ਸਾਰਿਆਂ ਦਾ ਜਿਹੜਾ ਹੈਗਾ ਤੁਹਾਡੇ ਸਾਹਮਣੇ ਸਾਰਾ ਕੁਝ ਆ ਗਿਆ।
ਪਰ ਇਹਨਾਂ ਨੇ ਜਿਹੜੇ ਆਣ ਕੇ ਕੰਮ ਕੀਤੇ, ਖਾਸ ਕਰਕੇ ਇਹਨਾਂ ਨੇ ਸਿੱਧਾ ਜਿਹੜਾ ਹੈਗਾ ਸੀਗਾ ਕਿ ਜਿਹੜੇ ਝੁੱਗੀਆਂ ਝੌਂਪੜੀਆਂ ਵਾਲੇ ਸੀ ਜਾਂ ਗਰੀਬ ਤਬਕੇ ਸੀਗੇ, ਉਹਨਾਂ ਦੀ ਵੈਲਫੇਅਰ ਦੇ ਕੰਮ ਕੀਤੇ। ਵੈਲਫੇਅਰ ਕੀ ਸੀਗਾ ਕਿ ਬਿਜਲੀ ਦੇ ਯੂਨਿਟ ਫ੍ਰੀ ਕਰ ਦਿੱਤੇ, ਉਹਨਾਂ ਨੂੰ ਪਾਣੀ ਦੀ ਵਿਵਸਥਾ ਕਰ ਦਿੱਤੀ, ਥੋੜਾ ਬਹੁਤਾ ਮੁਹੱਲਾ ਕਲੀਨਿਕ ਪਾ ਕੇ। ਦਿੱਲੀ ਦਾ ਇੱਕ ਐਡਵਾਂਟੇਜ ਵੀ ਹੈਗਾ, ਭਾਵੇਂ ਕਿ ਬਹੁਤ ਵੱਡੇ ਡਿਸਐਡਵਾਂਟੇਜ ਆ। ਐਡਵਾਂਟੇਜ ਇਹ ਹੈਗਾ ਕਿ ਦਿੱਲੀ ਤੇ ਸਰਕਾਰ ਦਾ ਖਰਚਾ ਬਹੁਤ ਜ਼ਿਆਦਾ ਨਹੀਂ ਹੈ। ਲਾਅ ਐਂਡ ਆਰਡਰ ਜਿਹੜਾ ਹੈਗਾ ਵਾ ਉਹ ਤੁਹਾਡਾ ਸੈਂਟਰ ਗਵਰਨਮੈਂਟ ਦਾ ਹੈ, ਬਹੁਤੀ ਸਾਰੀ ਐਜੂਕੇਸ਼ਨ ਜਿਹੜੀ ਉਹ ਸੈਂਟਰ ਦੇ ਵਿੱਚ ਹੈ। ਹੋਰ ਇਸੇ ਤਰੀਕੇ ਨਾਲ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਨੈਸ਼ਨਲ ਕੈਪੀਟਲ ਏਰੀਆ ਹੋਣ ਕਰਕੇ ਸੈਂਟਰ ਗਵਰਨਮੈਂਟ ਦੀਆਂ, ਤੋ ਇਹਦੇ ਕੋਲ ਟੈਕਸ ਤਾਂ ਹੈਗਾ, ਖਾਸ ਕਰਕੇ ਰੈਵਨਿਊ GST ਇਹ ਹੈਗਾ, ਜਿਹਦੇ ਵਿੱਚੋਂ ਵੈਲਫੇਅਰ ਸਕੀਮ ਕਾਫੀ ਜ਼ਿਆਦਾ ਸਕਦੇ। ਫਿਰ 2020 ਦੇ ਵਿੱਚ ਇਲੈਕਸ਼ਨ ਹੁੰਦੀ ਆ, ਇਹਨਾਂ ਦੀ ਗਿਣਤੀ ਘਟਦੀ ਆ ਤੇ ਜਿਹਦੇ ਵਿੱਚੋਂ 8 ਸੀਟਾਂ ਜਿਹੜੀਆਂ ਹੈਗੀਆਂ ਵਾ ਉਹ BJP ਕੋਲ ਆਉਂਦੀ ਹੈ, ਕਾਂਗਰਸ ਬਾਹਰ ਹੋ ਜਾਂਦੀ ਹੈ। ਕਾਂਗਰਸ ਦੇ ਖਿਲਾਫ ਇੱਕ ਇਹੋ ਜਿਹਾ ਮਾਹੌਲ ਕਿ ਜਿਹਦੇ ਵਿੱਚ ਕਾਂਗਰਸ ਬਿਲਕੁਲ ਹੀ ਜ਼ੀਰੋ ਹੋ ਕੇ ਹਾਸ਼ੀਏ ਦੇ ਉੱਤੇ ਪਹੁੰਚ ਜਾਂਦੀ ਆ।
ਜ਼ੀਰੋ ਤੇ ਆ ਜਾਂਦੀ ਹੈ।
2014 ਦੇ ਵਿੱਚ ਨੈਸ਼ਨਲ ਲੈਵਲ ਦੇ ਉੱਤੇ ਦੇਖੋ ਵੀ ਕਾਂਗਰਸ ਪਾਰਟੀ ਆਪੋਜੀਸ਼ਨ ਦੀ ਲੀਡਰ ਵੀ ਨਹੀਂ ਬਣ ਸਕੀ, 19 ਚ ਵੀ ਨਹੀਂ ਬਣ ਸਕੀ। ਤੋ ਇਸ ਕਰਕੇ ਕਾਂਗਰਸ ਹਾਸ਼ੀਏ 'ਚ ਰਹਿ ਗਈ ਤੇ Aam Aadmi Party ਜਿਹੜੀ ਸੀ ਬਹੁਤ ਉਹ ਜਿਹੜੀ ਉਹ ਚੜ੍ਹਦੀ ਕਲਾ ਰਹੀ। ਪਰ ਉਸ ਤੋਂ ਬਾਅਦ ਇਹਦੇ ਬਾਰੇ ਬਹੁਤ ਸਾਰੀਆਂ ਗੱਲਾਂ ਵੀ ਆਉਣੀ ਸ਼ੁਰੂ ਹੋ ਗਈਆਂ। ਤੁਸੀਂ ਪਤਾ ਕਿ ਸ਼ਰਾਬ ਦਾ ਮਸਲਾ ਸੀਗਾ, ਜਾਂ ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਜਿਹੜੇ ਹੈਗੇ ਸੀਗੇ ਉਹ ਉਹਨਾਂ ਦੇ ਉੱਤੇ ਕੇਸ ਬਣਿਆ, ਸਿਸੋਦੀਆ ਸਾਹਿਬ ਸੀਗੇ, ਇਹ ਸੀਗੇ, ਸਤਿੰਦਰ ਜੈਨ ਸੀਗਾ, ਜਾਂ ਹੋਰ ਬਹੁਤ ਸਾਰੇ ਲੋਕ ਆਏ। ਨਾਲ ਹੀ ਇਹਨਾਂ ਨੇ ਕੀਤਾ ਕਿ ਜਦੋਂ 2022 ਦੇ ਵਿੱਚ ਪੰਜਾਬ ਦੀਆਂ ਚੋਣਾਂ ਹੋਈਆਂ, ਅਸਲੀ ਬੱਲੇ ਬੱਲੇ ਇਹਨਾਂ ਦੀ ਉਦੋਂ ਹੋਈ ਆ ਕਿ ਜਿਹਦੇ ਵਿੱਚ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਜਿਹੜੇ ਸੀਗੇ ਰਾਜ ਸਭਾ ਦੇ ਮੈਂਬਰ ਜਿਹੜੇ ਆ ਉਹ ਜਿਹੜੇ ਪੰਜਾਬ ਦੇ ਵਿੱਚੋਂ ਚੁਣੇ। ਤੁਸੀਂ ਦੇਖਿਆ ਹੋਣਾ ਕਿ ਹੁਣ ਇੱਕ ਜਿਹੜੀ ਸਰਕੂਲੇਟ ਹੋ ਰਹੀ ਆ, ਸ਼ਾਇਦ ਪ੍ਰਗਟ ਸਿੰਘ ਹੋਣਾ ਨੇ ਇੱਕ ਸਰਕੂਲੇਟ ਕੀਤੀ ਆ ਕਿ ਜਿਹੜੇ ਮਨੀਸ਼ ਸਿਸੋਦੀਆ ਸਾਹਿਬ ਸੀਗੇ ਉਹਨਾਂ ਨੇ ਆਪਣੇ ਲੜਕੇ ਨੂੰ ਬਾਹਰ ਭੇਜਣ ਵਾਸਤੇ ਸ਼ਾਇਦ 1 ਕਰੋੜ ਤੇ 87 ਲੱਖ ਰੁਪਈਆ ਜਿਹੜਾ ਸੀਗਾ ਉਹ ਲਵਲੀ ਇੰਟਰਨੈਸ਼ਨਲ ਟਰਸਟ ਦੇ ਉੱਤੋਂ ਜਿਹੜਾ ਸੀਗਾ ਉਹ ਉਧਾਰ ਲਿਆ, ਉਹ ਲੋਨ ਲਿਆ।
ਆਪਣੇ ਰਾਜ ਸਭਾ ਮੈਂਬਰ
ਰਾਜ ਸਭਾ ਦੇ ਮੈਂਬਰ ਜਿਹੜੇ ਹੈਗੇ ਸੀਗੇ ਉਹ ਮੈਂ ਉਹਨਾਂ ਦੀ ਜਿਹੜੀ ਹੈਗੀ ਆਪਣੀ ਉਹਦੇ ਉੱਤੋਂ ਦੇਖ ਰਿਹਾ ਸੀਗਾ ਕਿ ਉਹਨਾਂ ਨੇ ਉਹ ਤੋਂ ਲੋਨ ਲਿਆ। ਹੁਣ ਕਿਹੜੀ ਜਿਹੜੀ ਪੜ੍ਹਾਈ ਹੈਗੀ ਉੱਥੇ 1 ਕਰੋੜ 87 ਲੱਖ ਦੀ ਹੈਗੀ ਆ ਕਿ ਜਿਹੜੀ ਉੱਥੇ ਆਈ ਆ, ਜਾਂ ਇਹ ਲੋਨ ਆ ਪ੍ਰਾਈਵੇਟ ਆਰਗੇਨਾਈਜੇਸ਼ਨ ਤੋਂ ਕਿਉਂ ਲਿਆ, ਪ੍ਰਾਈਵੇਟ ਵਿਅਕਤੀ ਤੋਂ ਕਿਉਂ ਲਿਆ, ਜਾਂ ਕਿਸ ਤਰੀਕੇ ਨਾਲ ਉਹਨੂੰ ਰਾਜ ਸਭਾ 'ਚ ਭੇਜਿਆ। ਸੋ ਇਹ ਸਾਰੇ ਕੰਟਰੋਵਰਸੀ ਕਰਕੇ ਹੁਣ ਇਸ ਵੇਲੇ ਇਹਨਾਂ ਲਈ ਬਹੁਤ ਵੱਡੇ ਚੈਲੰਜ ਆ। ਚੈਲੰਜ ਇਹ ਆ ਕਿ ਕੇਜਰੀਵਾਲ ਸਾਹਿਬ ਜਿਹੜੇ ਆ ਜੇਲ੍ਹ ਦੇ ਵਿੱਚ ਰਹਿ ਗਏ। ਕੇਜਰੀਵਾਲ ਸਾਹਿਬ ਦਾ ਜਿਹੜਾ ਉਹ ਸਟੈਂਡ ਸੀਗਾ ਅਸਲ ਦੇ ਵਿੱਚ ਇਹ ਅੰਨਾ ਹਜ਼ਾਰੇ ਸੀਗਾ ਜਾਂ RSS ਦੀ ਵੀ ਸਪੋਰਟ ਸੀਗੀ, ਇਹ ਕਾਂਗਰਸ ਨੂੰ ਮਨਫੀ ਕਰਨ ਵਾਸਤੇ ਪੈਦਾ ਹੋਏ ਸੀਗੇ। ਪਰ ਕਾਂਗਰਸ ਦੀ ਸਭ ਤੋਂ ਵੱਡੀ ਸਮੱਸਿਆ ਇਹ ਰਹੀ, ਉਹ ਸਮਝ ਨਹੀਂ ਸਕੇ ਕਿ 2013 ਦੇ ਵਿੱਚ ਕਾਂਗਰਸ ਨੇ ਇਹਨੂੰ ਸਪੋਰਟ ਦੇ ਦਿੱਤੀ ਸਰਕਾਰ ਬਣਾਉਣ ਵਾਸਤੇ। ਤੋਂ ਕਾਂਗਰਸ ਦੇ ਵਿਰੋਧ 'ਚ ਹੀ ਖੜੇ ਹੋਏ, ਕਾਂਗਰਸ ਦਾ ਸਫਾਇਆ ਕਰਨ ਵਾਸਤੇ, ਕਿਉਂਕਿ BJP ਦਾ ਵੀ ਇੱਕ ਏਜੰਡਾ ਸੀਗਾ, RSS ਦਾ ਵੀ ਇੱਕ ਏਜੰਡਾ ਸੀਗਾ, ਕਾਂਗਰਸ ਮੁਕਤ ਜਿਹੜਾ ਵਾ ਉਹ ਹਿੰਦੁਸਤਾਨ ਚਾਹੁੰਦੇ ਆ। ਤੇ ਉਹਦੇ ਵਿੱਚ ਸਭ ਤੋਂ ਵੱਡਾ ਮੋਹਰਾ ਇਹ ਸੀਗਾ, ਕਿਉਂਕਿ ਇਹ ਜਿਸ ਤਰੀਕੇ ਨਾਲ ਇਮੇਜ ਬਿਲਡ ਕੀਤਾ ਗਿਆ ਕਿ ਨੌਕਰੀ ਛੱਡ ਕੇ ਆਇਆ ਵਾ, IRS ਸੀਗਾ, ਸਾਰਾ ਕੁਝ ਜੋ ਸੀਗਾ, ਇੱਕ ਇਮੇਜ ਬਿਲਡ ਕੀਤਾ ਗਿਆ ਸਾਫ ਸੁਥਰਾ ਹੈਗਾ।
ਬਿਲਕੁਲ ਬਿਲਕੁਲ।
ਅਲਟੀਮੇਟਲੀ ਇਹਨੇ ਕਾਂਗਰਸ ਦੀਆਂ ਜੜ੍ਹਾਂ ਵੱਢਣੀਆਂ ਸ਼ੁਰੂ ਕਰ ਦਿੱਤੀਆਂ। ਜਿੱਥੇ ਜਿੱਥੇ ਕਾਂਗਰਸ ਸੀਗੀ, ਉੱਥੇ ਉੱਥੇ ਜਾਣਾ ਸ਼ੁਰੂ ਕਰਤਾ। ਗੁਜਰਾਤ ਦੇ ਵਿੱਚ ਕਾਂਗਰਸ ਨੂੰ ਕਾਫੀ ਡੈਮੇਜ ਕੀਤਾ ਇਹਨੇ, ਗੋਆ ਦੇ ਵਿੱਚ ਵੀ ਡੈਮੇਜ ਕੀਤਾ, ਹੋਰਨਾਂ ਥਾਵਾਂ ਡੈਮੇਜ ਕੀਤਾ। ਪੰਜਾਬ ਦੇ ਵਿੱਚ ਕਾਂਗਰਸ ਤੋਂ ਇਹਨੇ ਸਰਕਾਰ ਹੀ ਲੈ ਲਈ। ਅਸਲ ਦੇ ਵਿੱਚ ਬੀਜੇਪੀ ਨੂੰ ਸੇਕ ਉਦੋਂ ਲੱਗਾ ਕਿ ਜਦੋਂ ਇਹਦੀ ਵਜ੍ਹਾ ਕਰਕੇ ਹਿਮਾਚਲ ਦੇ ਵਿੱਚ ਬੀਜੇਪੀ ਦਾ ਨੁਕਸਾਨ ਹੋਇਆ ਔਰ ਕਾਂਗਰਸ ਦੀ ਸਰਕਾਰ ਬਣ ਗਈ ਆ। ਹਰਿਆਣੇ ਦੇ ਵਿੱਚ ਵੀ ਤੁਸੀਂ ਦੇਖੋ ਇਸੇ ਤਰੀਕੇ ਦੇ ਨਾਲ ਹੋ ਰਿਹਾ ਵਾ ਕਿ ਤੀਸਰੀ ਵਾਰੀ ਜਿਹੜੀ ਹੈਗੀ ਆ ਉਹ ਉੱਥੇ ਬੀਜੇਪੀ ਦੀ ਸਰਕਾਰ ਬਣ ਗਈ। ਹੁਣ ਇਹਦੇ ਸਾਹਮਣੇ ਬਹੁਤ ਵੱਡੇ ਮਸਲੇ ਆ। ਪਹਿਲਾ ਮਸਲਾ ਤੇ ਆ ਕਿ ਜਿਹੜੀ ਮੋਰਲ ਸਟੈਂਡ ਇਹਦਾ ਹੁੰਦਾ ਸੀਗਾ, ਇਮਾਨਦਾਰੀ ਵਾਲਾ ਟੈਗ ਸੀਗਾ, Aam Aadmi Party ਦਾ ਟੈਗ ਸੀ। ਤੁਸੀਂ ਦੇਖਿਆ ਹੋਣਾ ਕਿ ਜਿਹੜੇ ਘਰ ਦੇ ਉੱਤੇ ਯਾਰ ਇੰਨੇ ਪੈਸੇ ਲਾ ਸਕਦਾ ਕੋਈ? ਜੇ ਉਹ ਗੱਲ ਸੱਚੀ ਹੋਵੇ, ਕਿੰਨੇ ਕਰੋੜ ਰੁਪਈਆ ਜਿਹੜਾ ਇੱਕ ਵਿਅਕਤੀ Aam Aadmi Party ਦੀ ਗੱਲ ਕਰਦਾ ਹੈ, ਆਮ ਵਿਅਕਤੀ ਦੀ ਗੱਲ ਕਰਦਾ ਹੈ, ਤੇ ਉਹ ਮਤਲਬ ਸਮਝ ਹੀ ਨਹੀਂ ਆਈ। ਇਹਦਾ ਮਤਲਬ ਹੈ ਕਿ ਜਿਹੜਾ ਗਲੈਮਰਸ ਸਿਸਟਮ ਇੰਡੀਆ ਦਾ ਹੈਗਾ, ਇਸ ਸਿਸਟਮ ਦੇ ਵਿੱਚ ਕਿਸੇ ਵੀ ਬੰਦੇ ਨੂੰ ਕਰਪਟ ਕਰਨ ਦੀ ਬਹੁਤ ਵੱਡੀ ਕਪੈਸਿਟੀ ਹੈਗੀ ਆ, ਇਹ ਉਹਦੇ ਹਿੱਸੇਦਾਰ ਬਣ ਗਏ। ਉਸੇ ਤਰੀਕੇ ਦੀਆਂ ਸਿਕਿਉਰਿਟੀਜ਼ ਹੋ ਗਈਆਂ, ਉਸੇ ਤਰੀਕੇ ਦਾ ਇਹਨਾਂ ਨੇ ਫਿਰ ਰਾਜਨੀਤੀ ਚਲਾਈ। ਉਸੇ ਤਰੀਕੇ ਨਾਲ ਤੁਸੀਂ ਦੇਖੋ ਵੀ ਵਿਚਾਰਧਾਰਾ ਪੰਜਾਬ ਦੇ ਕੰਟੈਕਸਟ ਦੇਖਿਆ ਜਾਵੇ, ਕਿਉਂਕਿ ਤੁਸੀਂ ਪੰਜਾਬ ਨਾਲ ਗੱਲ ਜੋੜੀ ਆ, ਪੰਜਾਬ ਦੇ ਵਿੱਚ ਜਿਹੜੀ ਆਪਣੇ ਇਹਨਾਂ ਸੀ ਭਗਵੰਤ ਸਿੰਘ ਮਾਨ ਨੇ ਆਣ ਕੇ ਖਟਕੜ ਕਲਾਂ ਸਹੁੰ ਚੁੱਕੀ, ਕਿੰਨੇ ਕਰੋੜ ਰੁਪਈਆ ਉੱਤੇ ਖਰਚਿਆ ਹੋਊਗਾ, ਤਾਂ ਫਾਇਦਾ ਕੀ ਹੈਗਾ? ਆਪਣੇ ਦਫ਼ਤਰਾਂ ਦੇ ਵਿੱਚ ਇਹਨਾਂ ਨੇ ਬੀ ਆਰ ਅੰਬੇਦਕਰ ਦੀ ਤੇ ਭਗਤ ਸਿੰਘ ਦੀ ਫੋਟੋ ਲਾ ਦਿੱਤੀ, ਪਰ ਜਦੋਂ ਇੱਥੋਂ ਰਾਜ ਸਭਾ ਦੇ ਮੈਂਬਰ ਭੇਜਣੇ ਸੀਗੇ, ਉਹਨਾਂ 'ਚ ਕੋਈ ਵੀ ਉਹ ਵਿਅਕਤੀ ਜਿਹੜਾ ਭਗਤ ਸਿੰਘ ਦੀ ਵਿਚਾਰਧਾਰਾ ਵਾਲਾ ਹੋਵੇ ਜਾਂ ਜਿਹੜਾ ਬੀ ਆਰ ਅੰਬੇਦਕਰ ਦੀ ਵਿਚਾਰਧਾਰਾ ਵਾਲਾ ਹੋਵੇ, ਉਹ ਉਹਨਾਂ ਦੇ ਖਾਤੇ 'ਚ ਨਹੀਂ ਆਏ। ਕੋਈ ਇਹਨਾਂ ਨੇ ਮਤਲਬ ਆਪਣਾ ਜਿਹੜਾ ਹੋਰ ਭਾਈਚਾਰਾ ਸੀ, ਸਿਰਫ ਤੇ ਸਿਰਫ ਜਿਹੜੇ ਉਹ ਲੋਕ ਲਏ ਆ, ਜਾਂ ਤਾਂ ਬਿਜ਼ਨਸਮੈਨ ਸੀਗੇ, ਚਾਹੇ ਉਹ ਲੁਧਿਆਣੇ ਤੋਂ ਸੀਗੇ, ਚਾਹੇ ਉਹ ਦਿੱਲੀ ਤੋਂ ਸੀਗੇ, ਚਾਹੇ ਆ ਜਿਹੜੇ ਬਹੁਤ ਵੱਡੇ ਇਹਨਾਂ ਦੇ ਮਤਲਬ ਆਈਕਨ ਹੈਗੇ ਆ ਰਾਘਵ ਚੱਢਾ ਸਾਹਿਬ ਵਰਗੇ ਜਾਂ ਹੋਰ ਜਿਹੜੇ ਆ, ਉਹਨਾਂ ਨੂੰ ਨੋਮੀਨੇਟ ਕਰਤਾ, ਜਿਨ੍ਹਾਂ ਦਾ ਪੰਜਾਬ ਦੇ ਖਾਸ ਕਰਕੇ ਕੀ ਕੰਟਰੀਬਿਊਸ਼ਨ ਹੋ ਸਕਦੀ ਆ ਜਾਂ ਪੰਜਾਬ ਦੇ ਹਿੱਤਾਂ ਬਾਰੇ ਉਹ ਕਿੰਨਾ ਜ਼ਿਆਦਾ ਇੱਥੇ ਇਨਵੋਲਵ ਹੋ ਸਕਦੇ ਜਾਂ ਉਹਨਾਂ ਨੂੰ ਜਾਣਦੇ ਆ। ਸਿਰਫ ਗੱਲਾਂ ਬਾਤਾਂ ਤੇ ਸਾਰੇ ਆਪਾਂ ਕਰ ਸਕਦੇ, ਆਪਾਂ ਵੀ ਗੱਲ ਕਰੀ ਜਾਂਦੇ ਆ, ਪਰ ਇੱਥੋਂ ਦੇ ਲਾਈਫ ਦਾ, ਇੱਥੋਂ ਦੇ ਵਰਤਾਰੇ ਦਾ, ਇੱਥੋਂ ਦੀਆਂ ਦੁਸ਼ਵਾਰੀਆਂ ਦਾ ਕੋਈ ਵੀ ਬੰਦਾ ਰਿਪਰੈਜ਼ੈਂਟ ਨਹੀਂ ਕਰਦਾ। ਹੁਣ ਜੇ ਤੁਸੀਂ ਇੱਕ ਪ੍ਰਾਈਵੇਟ ਯੂਨੀਵਰਸਿਟੀ ਦੇ ਵਿਅਕਤੀ ਨੂੰ ਆਪਣਾ ਕੈਂਡੀਡੇਟ ਬਣਾ ਕੇ ਭੇਜਦੇ ਜੋ, ਕੀ ਉਹ ਪਬਲਿਕ ਵੈਲਫੇਅਰ ਦੀ ਗੱਲ ਕਰੂਗਾ? ਜਾਂ ਤੁਸੀਂ ਇੰਡਸਟਰੀਸਟ ਨੂੰ ਭੇਜ ਦਿੰਦੇ ਹੋ, ਕਿ ਉਹ ਕਿਸਾਨਾਂ ਦੀ ਗੱਲ ਕਰੂਗਾ? ਕੀ ਉਹ ਜਿਹੜਾ ਉਹ ਲਿਪ ਸਰਵਿਸ ਦੇ ਦੂਗਾ, ਗੱਲਾਂ ਵੀ ਬਹੁਤ ਕਰ ਦੂਗਾ, ਫੋਟੋਆਂ ਵੀ ਬਹੁਤ ਲਵਾ ਲੂਗਾ, ਪਰ ਰੀਅਲ ਦੇ ਵਿੱਚ ਇਹ ਆਪਣੀ ਵਿਚਾਰਧਾਰਾ ਤਾਂ ਹੈ ਹੀ ਨਹੀਂ ਸੀ। ਪਹਿਲੀ ਗੱਲ ਤਾਂ ਜਿਹੜਾ ਖਾਸ ਕਰਕੇ ਜਦੋਂ ਕੇਜਰੀਵਾਲ ਨੂੰ ਪੁੱਛਿਆ ਜਾਂਦਾ ਸੀ, ਇਸ ਪਾਰਟੀ ਨੂੰ ਪੁੱਛੋ ਤੁਸੀਂ, ਇਹਨਾਂ ਦੀ ਕੋਈ ਵਿਚਾਰਧਾਰਾ ਨਹੀਂ। ਇਹਨਾਂ ਦੀ ਵਿਚਾਰਧਾਰਾ ਹੈਗੀ ਆ ਪੋਸਟ ਇਕੋਲੋਜੀਕਲ ਜਿਹੜੀ ਫੇਸ ਹੈਗੀ ਆ, ਕਿ ਕੋਈ ਮਤਲਬ ਜਿਹੜੀ ਜਦੋਂ ਵਿਚਾਰਧਾਰਾ ਖਤਮ ਹੋ ਗਈ, ਉਹ ਤੋਂ ਅਗਲੇ ਪਾਸੇ ਵੱਲ ਕਿਸੇ ਨੂੰ ਦੇ ਦਿਓ ਤੁਸੀਂ ਬਿਜਲੀ ਫ੍ਰੀ ਦੇ ਦਿਓ, ਕਿਸੇ ਨੂੰ ਤੁਸੀਂ ਜਿਹੜਾ ਕੋਈ ਆਮ ਕਲੀਨਿਕ ਬਣਾ ਦਿਓ ਤੁਸੀਂ, ਜਾਂ ਤੁਸੀਂ ਕਹੋ ਵੀ ਸਾਡਾ ਹੈਗਾ ਇਹ ਕਰਪਸ਼ਨ ਖਤਮ ਕਰਨੀ ਹੈ। ਇਹ ਵਿਚਾਰਧਾਰਾ ਕੋਈ ਏਜੰਡਾ ਨਹੀਂ ਹੈਗਾ। ਇਸ ਕਰਕੇ ਇਸ ਵੇਲੇ ਇਹ ਬਹੁਤ ਕ੍ਰੋਸ ਰੋਡ ਦੇ ਉੱਤੇ ਆ ਦਿੱਲੀ ਦੇ ਵਿੱਚ। ਮੈਂ ਨਹੀਂ ਕਹਿੰਦਾ ਕਿ ਬੀਜੇਪੀ ਨੂੰ ਉੱਥੇ ਐਡਵਾਂਟੇਜ ਹੋਵੇ, ਮੈਂ ਪਰਸਨਲੀ ਚਾਹੁੰਦਾ ਕਿ ਬੀਜੇਪੀ ਨੂੰ ਬਿਲਕੁਲ ਐਡਵਾਂਟੇਜ ਨਹੀਂ ਹੋਣਾ ਚਾਹੀਦਾ, ਪਰ ਇੱਕ ਗੱਲ ਬਹੁਤ ਕਲੀਅਰ ਹੈਗੀ ਆ ਕਿ ਦਲਿਤ ਭਾਈਚਾਰਾ ਤੇ ਮਿਨੋਰਟੀ ਜਿਹੜੀ ਹੈਗੀ ਆ, ਉਹ ਕਾਂਗਰਸ ਵਾਲੇ ਪਾਸੇ ਨੂੰ ਇੰਡੀਆ ਲੈਵਲ ਤੇ ਮੁੜਨੀ ਸ਼ੁਰੂ ਹੋ ਗਈ ਆ।
ਇਸ ਕਰਕੇ ਮੁੜਨੀ ਸ਼ੁਰੂ ਹੋ ਗਈ ਆ ਕਿ ਕਾਂਗਰਸ ਦਾ ਲੀਡਰ ਜਾਂ ਕਾਂਗਰਸ ਪਾਰਟੀ, ਮੈਂ ਪੰਜਾਬ ਦੀ ਗੱਲ ਕਰਦਾ, ਜਿਹੜੇ ਦਿੱਲੀ ਵਾਲੇ ਹੈਗੇ ਆ, ਖਾਸ ਕਰਕੇ ਰਾਹੁਲ ਗਾਂਧੀ ਬਹੁਤ ਕਲੀਅਰ ਆਪਣੀ ਜਾਨ ਨੂੰ ਤਲੀ ਤੇ ਧਰ ਕੇ, ਆਪਣੀ ਆਜ਼ਾਦੀ ਨੂੰ ਤਲੀ ਤੇ ਧਰ ਕੇ ਸਿੱਧੇ ਤਰੀਕੇ ਤੇ ਉਹਨਾਂ ਤਾਕਤਾਂ ਨੂੰ ਕਨਫਰੰਟ ਕਰਨ ਡਿਆ ਵਾ, ਜਿਹੜੀਆਂ ਤਾਕਤਾਂ ਮਨੂਵਾਦੀ ਤਾਕਤਾਂ ਹੈ, ਜਿਹੜੀਆਂ ਤਾਕਤਾਂ ਇੱਥੇ ਹਿੰਦੂ ਰਾਸ਼ਟਰ ਦੀ ਗੱਲ ਕਰਦੀਆਂ ਵਾ, ਜਿਹੜੀਆਂ ਤਾਕਤਾਂ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀਆਂ ਵਾ, ਜਾਂ ਜਿਹੜੀਆਂ ਤਾਕਤਾਂ ਜਿਹੜੀਆਂ ਹੈਗੀਆਂ ਵਾ ਉਹ ਜਿਹੜੇ ਹੋਰ ਤਬਕੇ ਦੇ ਲੋਕ ਹੈਗੇ ਆ ਉਹਨਾਂ ਨੂੰ ਡਿਸਕ੍ਰਿਮੀਨੇਟ ਕਰਨੀ ਚਾਹੀਦੀ, ਉਹਨਾਂ ਦੇ ਨਾਲ ਖੁੱਲ੍ਹ ਕੇ ਮੈਦਾਨ 'ਚ ਲੜ ਰਿਹਾ। ਇਹਦਾ ਇੱਕ ਕਾਰਨ ਹੈਗਾ ਕਿ ਉਹਦਾ ਅਸਰ ਜਿਹੜਾ ਖਾਸ ਕਰਕੇ ਕਿਸੇ ਸਮੇਂ ਦੇ ਵਿੱਚ ਕਾਂਗਰਸ ਦਾ, ਜਦੋਂ ਇੰਦਰਾ ਗਾਂਧੀ ਹੁੰਦੀ ਸੀਗੀ, ਜਦੋਂ ਗਰੀਬੀ ਹਟਾਓ ਦਾ ਨਾਅਰਾ ਆਇਆ ਸੀ, ਕਾਂਗਰਸ ਦਾ ਜਿਹੜਾ ਵੋਟ ਬੈਂਕ ਸੀਗਾ ਉਹ ਮਿਨੋਰਟੀ ਤੇ ਦਲਿਤ ਭਾਈਚਾਰਾ ਸੀ। ਪਰ ਕਾਂਗਰਸ ਦੀਆਂ ਨੀਤੀਆਂ ਨੇ ਖਾਸ ਕਰਕੇ ਜਿਹੜੀ ਤੁਹਾਡੀ ਬਾਬਰੀ ਮਸਜਿਦ ਦੇ ਢਹਿਣ ਤੋਂ ਬਾਅਦ ਜਾਂ ਕਾਂਗਰਸ ਦੇ ਵਿੱਚ ਜਿਹੜੇ ਵੱਡੇ ਵੱਡੇ ਉੱਦਾਂ ਦੇ ਲੀਡਰ ਆ ਗਏ, ਬਹੁਤ ਸਾਰੇ ਤਾਂ ਬੀਜੇਪੀ ਵਾਲੇ ਪਾਸੇ ਗਏ, ਜਾਂ ਜਿਹੜੇ ਡਿਸਓਨੈਸਟ ਕਿਸਮ ਦੀ ਜਿਹੜੀ ਲੀਡਰਸ਼ਿਪ ਦੇ ਜਿਹੜੇ ਕੁਝ ਲੋਕ ਉਹਦੇ ਵਿੱਚ ਆ ਗਏ, ਜਿਹਦੀ ਵਜ੍ਹਾ ਕਰਕੇ ਲੋਕ ਪਿਛਾਂਹ ਹਟ ਗਏ, ਕਿਉਂਕਿ ਇਹਨਾਂ ਨੇ ਕਾਂਗਰਸ ਲੀਡਰਾਂ ਨੇ ਜਿਹੜਾ ਸੀਗਾ ਇਸ ਦੋ ਵੱਡੇ ਜਿਹੜੇ ਸਾਡੇ ਧਿਰ ਹੈਗੀ ਆ, 22% ਜਿਹੜੀ ਸਾਡੇ ਕੋਲ ਮਿਨੋਰਟੀਜ਼ ਹੈਗੀ ਆ, 25% ਸਾਡੇ ਕੋਲ ਦਲਿਤ ਭਾਈਚਾਰਾ ਹੈ, 45% ਇਹ ਬਣਦੇ, ਬਾਕੀ ਤਾਂ ਹੈਗੇ ਹੀ ਹੈਗੇ ਆ। ਤੋ ਇਹ ਪਹਿਲੀ ਵਾਰੀ ਹੈ। ਹੁਣ ਇਹਦਾ ਇੱਕ ਲਿਟਮਸ ਟੈਸਟ ਜਿਹੜਾ ਹੈ ਸਭ ਤੋਂ ਪਹਿਲਾਂ ਉਹ ਦਿੱਲੀ ਦੇ ਵਿੱਚ ਆ, ਔਰ ਮੈਨੂੰ ਇਹ ਲੱਗਦਾ ਜੇ ਕਾਂਗਰਸ ਉੱਥੇ ਆਪਣਾ ਵੋਟ ਸ਼ੇਅਰ ਇਨਕਰੀਜ਼ ਕਰਦੀ ਆ, ਉਹਦਾ ਫਾਇਦਾ ਅਲਟੀਮੇਟਲੀ ਜਿਹੜਾ ਹੈਗਾ ਉਹ Aam Aadmi Party ਨੂੰ ਹੋਣਾ। ਕਾਂਗਰਸ ਜਿਹੜੀ ਹੈਗੀ ਉਹ ਵੋਟ ਕੱਟ ਸਕਦੀ ਜ਼ਿਆਦਾ ਜਿਹੜੀ ਬੀਜੇਪੀ ਦੀ, ਕਿਉਂਕਿ ਬੀਜੇਪੀ ਦੇ ਵਿੱਚ ਜਿਹੜਾ ਮਿਡਲ ਕਲਾਸ ਹੈਗੀ ਆ, ਜਿਹੜੀ ਬੀਜੇਪੀ ਦੇ ਏਜੰਡੇ ਤੋਂ ਪਰੇਸ਼ਾਨ ਹੈਗੀ ਆ, Aam Aadmi Party ਨੂੰ ਵੋਟ ਨਹੀਂ ਦੇਣਾ ਚਾਹੁੰਦੀ, ਬੀਜੇਪੀ ਤੋਂ ਲਾਂਭੇ ਨਹੀਂ ਜਾਣਾ ਚਾਹੁੰਦੀ, ਉਹ ਘੱਟੋ ਘੱਟ ਜੇ ਕਾਂਗਰਸ ਵਿੱਚ ਆਉਂਦੀ ਆ, ਇਹਦਾ ਅਲਟੀਮੇਟਲੀ ਜਿਹੜਾ ਐਡਵਾਂਟੇਜ ਹੋਊਗਾ ਉਹ Aam Aadmi Party ਨੂੰ ਹੋਊਗਾ, ਕਿ Aam Aadmi Party ਦੇ ਖਿਲਾਫ ਜਿਹੜਾ ਲੋਕਾਂ ਦਾ ਉੱਥੇ ਜਿਸ ਕਿਸਮ ਦਾ ਹੈਗਾ ਵਰਤਾਰਾ, ਕਿਤੇ ਨਾ ਕਿਤੇ ਕੁਸ਼ਨ ਮਿਲ ਗਿਆ ਇੱਕ, ਪਰ ਇਹ ਤੋਂ ਬਾਕੀ ਦਾ ਆਊਟਕਮ ਤੋਂ ਪਤਾ ਲੱਗੂਗਾ ਕਿੰਨੇ ਪਰਸੈਂਟ ਵੋਟ ਸ਼ੇਅਰ ਹੁੰਦਾ, ਕਿੰਨੀਆਂ ਸੀਟਾਂ ਜੁੜਦੀਆਂ। ਮੈਨੂੰ ਨਹੀਂ ਲੱਗਦਾ ਵੀ ਇਹ ਡਬਲ ਡਿਜਿਟ ਚੱਲ ਜੇ, ਪਰ ਜਾ ਵੀ ਸਕਦੇ। ਅੱਜ ਕੱਲ੍ਹ ਦੇ ਇਲੈਕਸ਼ਨਾਂ ਦਾ ਕੋਈ ਪਤਾ ਨਹੀਂ ਲੱਗਦਾ ਕਿਹੜੇ ਪਾਸੇ ਜਾਂਦੇ। ਜੇ ਕਾਂਗਰਸ 5 7 8 7 ਸੀਟਾਂ ਕੱਢ ਲੈਂਦੀ ਆ, ਔਰ ਸਭ ਤੋਂ ਵੱਡਾ ਤੁਸੀਂ ਦੇਖੋ ਚੈਲੰਜ ਜਿਹੜਾ ਵਾ ਉਹ ਕੇਜਰੀਵਾਲ ਨੂੰ ਹੋ ਰਿਹਾ ਨਵੀਂ ਦਿੱਲੀ ਤੋਂ, ਉੱਥੇ ਉਹਨਾਂ ਦੀ ਜਿਹੜੀ ਆਪਣੀ ਅਲਕਾ ਲਾਂਬਾ ਜੀ ਖੜੇ ਆ, ਦੂਸਰੇ ਪਾਸੇ ਪ੍ਰਵੇਸ਼ ਵਰਮਾ ਜੀ ਖੜੇ ਆ। ਤੋ ਜਿਸ ਤਰੀਕੇ ਨਾਲ ਕੋਈ ਇਹ ਨਹੀਂ
ਅਲਕਾ ਲਾਂਬਾ ਆਤਸ਼ੀ ਦੇ ਖਿਲਾਫ ਖੜੇ ਆ ਡਾਕਟਰ ਸਾਹਿਬ, ਅਲਕਾ ਲਾਂਬਾ ਜਿਹੜੇ ਮੁੱਖ ਮੰਤਰੀ ਆਤਸ਼ੀ ਦੇ ਖਿਲਾਫ ਖੜੇ।
ਅੱਛਾ, ਉਹਨਾਂ ਦੇ ਖਿਲਾਫ ਖੜੇ ਆ, ਤੇ ਇਹਨਾਂ ਦੇ ਖਿਲਾਫ ਵੀ ਮੇਰੇ ਕਾਂਗਰਸ ਦਾ ਕੋਈ ਦੀਕਸ਼ਤ, ਸ਼ੀਲਾ ਦੀਕਸ਼ਤ ਦਾ ਸ਼ਾਇਦ ਬੇਟਾ ਜਿਹੜਾ ਹੈਗਾ ਵਾ ਦੀਕਸ਼ਤ, ਉਹ ਖੜਾ ਵਾ ਕੇਜਰੀਵਾਲ ਦੇ ਖਿਲਾਫ।
ਬੇਟਾ
ਇਸ ਕਰਕੇ ਇਲੈਕਸ਼ਨ ਬਹੁਤ ਇੰਟਰਸਟਿੰਗ ਹੋਊਗੀ, ਲੋਕਾਂ ਦਾ ਕੋਈ ਨਹੀਂ ਪਤਾ, ਅਲਟੀਮੇਟਲੀ ਲੋਕੀ ਭਗਵਾਨ ਵਾ।
ਨਹੀਂ ਬਿਲਕੁਲ ਡਾਕਟਰ ਸਾਹਿਬ, ਪੰਜਾਬ ਦੇ ਵਿੱਚ ਵੀ ਆਪਾਂ ਇਦਾਂ ਹੀ ਦੇਖਿਆ ਕਿ ਵੱਡੇ ਵੱਡੇ ਦਰਖਤ ਕੋਈ ਸੋਚ ਸਕਦਾ ਸੀ ਬਾਦਲ ਸਾਹਿਬ ਹਾਰ ਜਾਣਗੇ, ਕੈਪਟਨ ਸਾਹਿਬ ਹਾਰ ਜਾਣਗੇ, ਨਵਜੋਤ ਸਿੱਧੂ ਹਾਰ ਜਾਣਗੇ, ਸੁਖਬੀਰ ਬਾਦਲ ਹਾਰ ਜਾਣਗੇ। ਆ ਲੋਕਾਂ ਦਾ ਕੁਝ ਨਹੀਂ ਪਤਾ ਕਿੱਧਰ ਨੂੰ ਚੱਲ ਪੈਣਾ।
ਜੀ ਬਿਲਕੁਲ ਬਿਲਕੁਲ, ਅਲਟੀਮੇਟਲੀ ਤੇ ਲੋਕੀ ਸੋਵਰਨ ਆ ਨਾ, ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਬਣਾਉਂਦੇ ਕਰਦੇ ਆ, ਟੇਕਨ ਫਾਰ ਗ੍ਰਾਂਟਡ ਨਹੀਂ ਹੈਗਾ। ਤੋ ਜਿਹੜਾ ਤਿਲਕਵਾਂ ਬਿਆਨ ਹੈਗਾ kejriwal ਦਾ, ਜਿਹੜਾ ਹੈਗਾ ਕਿਤੇ ਪੈਰ ਨਾ ਲਾਉਣਾ, ਹਰ ਪਾਸੇ ਜਿਹੜਾ ਹੈਗਾ ਵਾ ਇੱਕ ਤਿਲਕਵੀਂ ਜਿਹੀ ਰਾਜਨੀਤੀ ਕਰਨੀ, ਕੋਈ ਵਿਚਾਰਧਾਰਕ ਰਾਜਨੀਤੀ ਨਹੀਂ ਹੈਗੀ, ਉਹੀ ਉਸ ਕਿਸਮ ਦੀਆਂ ਗੱਲਾਂ ਜਿਹੜੀਆਂ ਹਰ ਵੇਲੇ ਆਪਣੇ ਆਪ ਨੂੰ ਵਿਕਟਮ ਸ਼ੋਅ ਕਰਨਾ ਕਿ ਮੇਰੇ ਨਾਲ ਜ਼ਿਆਦਤੀ ਹੋ ਰਹੀ ਆ, ਇਹ ਗੱਲਾਂ ਹੁਣ ਮੇਰੇ ਖਿਆਲ ਬਹੁਤਾ ਲੰਮਾ ਸਮਾਂ, ਥੋੜਾ ਸਮਾਂ ਚੱਲ ਜਾਂਦੀਆਂ, ਬਹੁਤਾ ਲੰਮਾ ਸਮਾਂ ਨਹੀਂ ਚੱਲਦੀਆਂ।
ਬਿਲਕੁਲ। ਬਿਲਕੁਲ ਬਿਲਕੁਲ। ਚਲੋ ਡਾਕਟਰ ਸਾਹਿਬ, ਇੱਕ ਹੋਰ ਬੜੀ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਦੀ ਸਰਕਾਰ ਵੀ ਔਰ ਪੰਜਾਬ ਦੀ ਵਿਰੋਧੀ ਧਿਰ ਵੀ ਜਿਹੜੀ ਹੈ ਉਹ ਹੁੰਮ ਹੁਮਾ ਕੇ ਦਿੱਲੀ ਪਹੁੰਚ ਗਏ ਹੈ, ਔਰ ਪੰਜਾਬ ਤਾਂ ਫਿਰ ਰੱਬ ਆਸਰੇ ਵੀ ਹੋ ਗਿਆ, ਕਿਉਂਕਿ ਨਾ ਤਾਂ ਸਰਕਾਰ ਇੱਥੇ ਹੈ ਨਾ ਵਿਰੋਧੀ ਧਿਰ ਇੱਥੇ ਹੈ। ਉੱਪਰ ਦੀ ਪੰਜਾਬ ਦੇ ਵਿੱਚ 26 ਜਨਵਰੀ ਨੂੰ ਲੈ ਕੇ ਅਲਰਟ ਵੀ ਜਾਰੀ ਹੋ ਗਿਆ, ਉੱਪਰ ਦੀ ਬਾਰਡਰ ਸਟੇਟ ਹੈ ਤੇ ਨਾਲ ਦੀ ਨਾਲ 10 ਥਾਣਿਆਂ ਦੇ ਉੱਪਰ ਗ੍ਰਨੇਡ ਦੇ ਨਾਲ ਹਮਲਾ ਵੀ ਹੋਇਆ। ਉਧਰੋਂ ਕੁੰਭ ਮੇਲੇ ਦੇ ਵਿੱਚ ਜਿਹੜਾ ਹੋਇਆ ਬਲਾਸਟ ਹੈ ਉਹ ਵੀ ਪੰਜਾਬ ਦੇ ਨਾਲ ਜੋੜਿਆ ਜਾ ਰਿਹਾ, ਖਾਲਿਸਤਾਨੀਆਂ ਦੇ ਨਾਲ ਜੋੜਿਆ ਜਾ ਰਿਹਾ। ਤੇ ਉੱਪਰੋਂ ਤੁਸੀਂ ਇੱਕ BJP ਦੇ ਵੱਡੇ ਲੀਡਰ ਦਾ ਬਿਆਨ ਵੀ ਤੁਸੀਂ ਦੱਸ ਕੇ ਹਟੇ ਹੋ ਕਿ ਦਿੱਲੀ ਦੇ ਵਿੱਚ ਜਿਸ ਤਰੀਕੇ ਨਾਲ ਪੰਜਾਬ ਦੇ ਨਾਲ ਜੋੜਿਆ ਜਾ ਰਿਹਾ, ਤਾਂ ਫਿਰ ਪੰਜਾਬ ਰੱਬ ਆਸਰੇ ਮੰਨੀਏ, ਪੰਜਾਬ ਬਰੂਦ ਦੇ ਢੇਰ ਤੇ ਖੜਾ ਹੈ ਤੇ ਸਾਡੇ ਲੀਡਰਾਂ ਨੂੰ ਦਿੱਲੀ ਚੋਣਾਂ ਸੁੱਝ ਰਹੀਆਂ ਨੇ।
ਰੱਬ ਆਸਰੇ ਰੱਬ ਕੀ ਕਰੂਗਾ, ਉਹ ਤਾਂ ਇੱਕ ਆਪਣੀ ਫਰਿਆਦ ਹੀ ਆਪਾਂ ਕਰ ਸਕਦੇ। ਬਾਰੇ ਵੀ ਕਿਹਾ ਗਿਆ, ਨਪੋਲੀਅਨ ਬੋਨਾਪਾਰਟ ਨੇ ਕਿਹਾ ਸੀਗਾ ਕਿ ਰੱਬ ਤਕੜੀਆਂ ਫੌਜਾਂ ਦੇ ਨਾਲ ਤੁਰਦਾ ਵਾ, God marches with the big battalions. ਤੇ ਜਿਹੜੇ ਕੰਮ ਲੋਕਾਂ ਨੇ ਕਰਨੇ ਆ ਉਹ ਲੋਕਾਂ ਨੇ ਕਰਨੇ ਆ, ਜਿਹੜੇ ਸਰਕਾਰਾਂ ਨੇ ਕਰਨੇ ਆ ਉਹ ਸਰਕਾਰਾਂ ਨੇ ਕਰਨੇ ਆ। ਤੁਸੀਂ ਇਲਾਹਾਬਾਦ ਦੀ ਗੱਲ ਕੀਤੀ, ਉਹ ਤੇ ਸਭ ਨੂੰ ਪਤਾ ਸੀ ਕਿ ਉੱਥੇ ਸਿਲੰਡਰ ਦੇ ਵਿੱਚ ਥਰੂ ਅੱਗ ਲੱਗੀ ਆ, ਪਰ ਬਹਾਨਾ ਬਣਾ ਸਕਦੇ ਆ ਕਿਉਂਕਿ ਤੁਹਾਡਾ ਸਾਰਾ ਮੀਡੀਆ ਉਹ ਗੱਲ ਨੂੰ ਫੈਲਾ ਸਕਦਾ, ਉਹਦੇ ਵਿੱਚੋਂ ਹਾਈ ਅਲਰਟ ਵੀ ਦਿੱਤਾ ਹੈਗਾ, ਦਿੱਲੀ ਦੀ ਇਲੈਕਸ਼ਨ ਵੀ ਹੈਗੀ ਆ, ਇਸ ਕਿਸਮ ਦੀ ਸਿਚੁਏਸ਼ਨ ਤਿਆਰ ਕਰ ਸਕਦੇ ਆ ਵੀ ਦੇਖੋ ਜੀ ਆਹ ਖਤਰਾ ਹੈਗਾ ਤੇ ਇਹ ਕੰਮ ਹੋ ਗਿਆ ਇਹਦੇ ਵਿੱਚੋਂ ਕਿ ਉਹਨਾਂ ਨੂੰ ਉਹ ਸੂਟ ਕਰਦਾ, ਕਿਉਂਕਿ ਜਿਸ ਕਿਸਮ ਦੇ ਸਾਡੇ ਅੰਤਰਰਾਸ਼ਟਰੀ ਸੰਬੰਧ ਹੈਗੇ ਆ ਅਮਰੀਕਾ ਦੇ ਨਾਲ ਜਾਂ ਆਪਣੇ ਕੈਨੇਡਾ ਦੇ ਨਾਲ, ਯੂਰਪੀਅਨ ਕੰਟਰੀ ਦੇ ਨਾਲ, ਪਾਕਿਸਤਾਨ ਦੇ ਨਾਲ, ਹੁਣ ਤਾਂ ਬੰਗਲਾਦੇਸ਼ ਨਾਲ ਵੀ ਹੋ ਗਏ। ਇਸ ਕਰਕੇ ਜੋ ਮਰਜ਼ੀ ਕਹਿ ਸਕਦੀ ਆ ਵੀ ਇਹ ਕੀ ਇਹਦੇ ਵਿੱਚੋਂ ਹੋ ਰਿਹਾ। ਹਾਂ, ਇਹ ਗੱਲ ਠੀਕ ਹੈਗੀ ਆ ਕਿ ਪੰਜਾਬ ਦੇ ਲੋਕਾਂ ਨੂੰ ਦਿੱਲੀ ਲੈ ਕੇ ਗਏ ਔਰ ਜਿਹੜੀ Aam Aadmi Party ਨੂੰ ਕੇਂਦਰੀ ਪਾਰਟੀ ਬਣਾਉਣ ਵਾਸਤੇ, ਨੈਸ਼ਨਲ ਪਾਰਟੀ ਬਣਾਉਣ ਵਾਸਤੇ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਹੱਥ ਵਾ। ਪੰਜਾਬ ਦੇ ਵਿੱਚੋਂ ਹੀ ਇਹਦੀ ਵੱਡੀ ਸ਼ੁਰੂਆਤ ਹੋਈ ਸੀ 2014 ਦੇ ਵਿੱਚ, ਜਦੋਂ ਇਹਨੇ ਪਹਿਲੀ ਵਾਰੀ 4 ਸੀਟਾਂ ਜਿੱਤੀਆਂ ਸੀਗੀਆਂ। ਪੰਜਾਬ ਦੇ ਵਿੱਚ ਤੁਸੀਂ ਦੇਖੋਗੇ ਦਿੱਲੀ ਤੇ ਜਿਹੜੀ ਹੈਗੀ ਦਿੱਲੀ ਦੀ ਸਰਕਾਰ ਤਾਂ ਇੱਕ ਮਿਊਨਿਸਪਲ ਕਮੇਟੀ ਦੇ ਨਾਲੋਂ ਵੀ ਪਾਵਰਾਂ ਘੱਟ ਵਾ। ਤੁਸੀਂ ਦੇਖਿਆ ਹੁਣ ਆਤਸ਼ੀ ਜੀ ਕੋਈ ਫੈਸਲਾ ਕਰਦੇ ਆ, ਲੈਫਟੀਨੈਂਟ ਗਵਰਨਰ ਜਿਹੜੇ ਹੈਗੇ ਉਹਨਾਂ ਨੂੰ ਪਲਟ ਦਿੰਦੇ ਆ। kejriwal ਸਾਹਿਬ ਦੇ ਵੀ ਗੋਡੇ ਲਵਾ ਦਿੱਤੇ, ਕਈ ਸਕੀਮਾਂ ਲੈ ਕੇ ਆਏ। ਤੋ ਇਸ ਕਰਕੇ ਇਹਨਾਂ ਦੀ ਜਿਹੜੀ ਰੈਜ਼ਿਸਟੈਂਸ ਹੈਗੀ ਆ ਉਹ ਪੰਜਾਬ ਦੇ ਨਾਲ, ਇਹ ਗੱਲ ਬਹੁਤ ਕਲੀਅਰ ਆ। ਜੇ ਦਿੱਲੀ ਜਿੱਤ ਜਾਂਦੇ ਆ, ਜੇ ਤਾਂ ਜਿੱਤੇ ਵੱਡੇ ਮਾਰਜਨ ਨਾਲ, ਫਿਰ ਤਾਂ ਇਹ ਪਾਰਟੀ ਜਿਹੜੀ ਹੈਗੀ ਆ ਥੋੜਾ ਹੋਰ ਸਮਾਂ ਕੱਢ ਜਾਊ, ਪਰ ਇਹ ਪਾਰਟੀ ਬਹੁਤਾ ਲੰਮਾ ਸਮਾਂ ਚੱਲਦੀ ਨਹੀਂ ਗੀ, ਇਹ ਮੈਂ ਬਹੁਤ ਜ਼ਿੰਮੇਵਾਰੀ ਨਾਲ ਕਹਿ ਰਿਹਾ।
ਇਹ ਇਸ ਕਰਕੇ ਨਹੀਂ ਚੱਲਣੀ ਕਿ ਇਹਦਾ ਕੋਈ ਏਜੰਡਾ ਨਹੀਂ ਹੈ, ਇਹਦੀ ਕੋਈ ਵਿਚਾਰਧਾਰਾ ਨਹੀਂ ਹੈ, ਇਹ 'ਚ ਕੋਈ ਡੈਮੋਕ੍ਰੇਸੀ ਨਹੀਂ ਹੈ, ਇਹ 'ਚ ਕੋਈ ਵੀ ਇੰਟਰਨਲ ਜਿਹੜੀ ਹੈਗੀ ਡਿਸਕਸ਼ਨ ਨਹੀਂ ਹੈਗੀ। ਇਹ ਤਾਂ ਠੀਕ ਆ, ਮੌਕਾ ਮਿਲਿਆ, ਇਕੱਠੇ ਹੋਏ, ਇਹਨਾਂ ਨੇ ਆਪਣਾ ਸਾਰਾ ਕੰਮ ਕਰ ਲਿਆ ਤੇ ਇਹ ਉੱਥੋਂ ਸ਼ੁਰੂ ਹੋਣਾ। ਜਿਸ ਤਰੀਕੇ ਨਾਲ ਗਵਰਨਰ ਸਾਹਿਬ ਨੇ ਕੇਜਰੀਵਾਲ ਦੀ ਜਾਂ ਦੂਸਰੇ ਨੂੰ ਸੈਂਕਸ਼ਨ ਕਰ ਦਿੱਤੀ ਆ, ਜੇ ਲੀਡਰ ਹੀ ਤੁਹਾਡੇ ਲਈ ਹੋਰ ਸਮੱਸਿਆ ਪੈਦਾ ਹੁੰਦੀਆਂ ਤੇ ਇੱਥੇ ਤੇ ਆਲਰੇਡੀ ਲੋਕੀ ਜਿਹੜੇ ਹੈਗੇ ਆ ਉਹ ਤੁਸੀਂ ਦੇਖੋ ਵੀ ਕਿੰਤੂ ਪਰੰਤੂ ਕਰਨਾ ਸ਼ੁਰੂ ਕਰ ਦਿੱਤਾ। ਕਿੰਨੇ ਵੱਡੇ ਮੁਲਾਜ਼ਮ ਤੇ ਕਿੰਨੇ ਜਿਹੜੇ ਹੋ ਗਏ ਆ ਦੂਸਰੇ ਪੈਨਸ਼ਨਰ ਹੈਗੇ ਆ, ਉਹ ਧੱਕੇ ਖਾਂਦੇ ਫਿਰਦੇ ਆ। ਪੰਜਾਬ ਦੇਸ਼ ਦਾ ਇੱਕ ਵਾਹਦ ਸੂਬਾ ਹੈਗਾ ਕਿ ਜਿਹਦੀ ਸਾਰੀ ਜਿਹੜੀ ਲੋਕ ਹੈਗੇ ਆ ਉਹ ਸੜਕਾਂ ਦੇ ਉੱਤੇ ਆ, ਕਿਸਾਨ ਸੜਕਾਂ ਦੇ ਉੱਤੇ ਆ, ਮੁਲਾਜ਼ਮ ਸੜਕਾਂ ਦੇ ਉੱਤੇ ਆ, ਲਾਅ ਐਂਡ ਆਰਡਰ ਦੀ ਵਜ੍ਹਾ ਕਰਕੇ ਲੋਕਾਂ ਦੇ ਤੌਖਲੇ ਬਹੁਤ ਵਧੇ ਪਏ ਆ। ਤੇ ਇਸੇ ਤਰੀਕੇ ਨਾਲ ਤੁਸੀਂ ਦੇਖੋ ਵੀ ਸੜਕਾਂ ਦੇ ਉੱਤੇ ਖਾਸ ਕਰਕੇ ਇਨਡਿਸਪਲਿਨ ਕਿੰਨਾ ਜ਼ਿਆਦਾ ਹੈਗਾ, ਮੈਨੂੰ ਕੀ ਤੈਨੂੰ ਕੀ ਸਾਨੂੰ ਕੀ ਵਾਲਾ ਹੈ। ਤੇ ਸਰਕਾਰ ਜੇ ਦਿੱਲੀ ਗਈ ਆ, ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਇਹਨਾਂ ਦਾ ਚੱਲ ਹੁਣ ਉੱਥੇ ਜਾਦੂ ਚੱਲੂਗਾ ਕਿ ਨਹੀਂ ਚੱਲੂਗਾ। ਔਰ ਜੇ ਉੱਥੇ ਜਾਣ ਦੇ ਨਾਲ ਉੱਥੇ ਲੋਕੀ ਇਹਨਾਂ ਦੇ ਕਹੇ ਤੇ ਵੋਟਾਂ ਪਾਉਣਗੇ। ਪੰਜਾਬ ਦੇ ਵਿੱਚ ਇੱਕ ਮਹੀਨਾ ਤੁਸੀਂ ਬਿਲਕੁਲ ਤੁਹਾਡੀ ਜਿਹੜੀ ਹੈਗੀ ਆ ਉਹ ਐਬਸੈਂਸ ਹੋ ਜਾਵੇ, ਕੀ ਪੰਜਾਬ ਦੇ ਮੁੱਦੇ ਮੁੱਕ ਗਏ ਆ? ਕੀ ਤੁਸੀਂ ਦੇਖੋ ਵੀ ਇਹ ਬੰਦੇ ਲਿਜਾਣ ਦੇ ਨਾਲ ਇਹ ਕਿੰਨੇ ਕੁ ਲਿੰਕ ਉਹਦੇ ਪੈਦਾ ਕਰਨਗੇ? ਪਰ ਕਿਉਂਕਿ ਉੱਤੋਂ ਹੁਕਮ ਆਇਆ ਔਰ ਅਨਫੋਰਚੂਨੇਟ ਪਾਰਟ ਤੇ ਵੀ ਸੀਗਾ, ਪਿੱਛੇ ਵੀ ਸੁਣਿਆ ਸੀਗਾ ਕਿ ਕੇਜਰੀਵਾਲ ਸਾਹਿਬ ਨੇ ਐਮਐਲਏ ਸਾਹਿਬ ਉੱਥੇ ਸੱਦ ਲਏ ਸੀ। ਪੰਜਾਬ ਦੀ ਜਿਹੜੀ ਖਾਸ ਕਰਕੇ ਪਾਰਟੀ ਹੈਗੀ ਆ ਜਾਂ ਪੰਜਾਬ ਦੀ ਸਰਕਾਰ ਜਿਹੜੀ ਹੈਗੀ ਆ ਤੇ ਦਿੱਲੀ ਦੀ ਜਿਹੜੀ ਲੀਡਰਸ਼ਿਪ ਆ, ਉਹਦੇ ਵਿੱਚ ਕਈ ਕਿਸਮ ਦੇ ਸਵਾਲ ਖੜੇ ਹੁੰਦੇ ਆ। ਮੁੱਖ ਮੰਤਰੀ ਸਾਹਿਬ ਦੇ ਸਲਾਹਕਾਰ ਜਿਹੜੇ ਹੈਗੇ ਉਸ ਵਿਅਕਤੀ ਨੂੰ ਲਾਇਆ ਗਿਆ ਵਾ ਜਿਹੜਾ ਵਿਅਕਤੀ ਕੰਟਰੋਵਰਸੀ ਦੇ ਵਿੱਚ ਵਾ। ਤੋ ਇਸ ਕਰਕੇ ਇਹ ਦਿੱਲੀ ਜਾਣਾ ਇਹਨਾਂ ਦੀ ਵਜ੍ਹਾ ਕਰਕੇ ਉੱਥੇ ਜਿੱਤਦੇ ਆ ਕਿ ਨਹੀਂ ਜਿੱਤਦੇ ਉਹ ਗੱਲ ਦੂਸਰੀ ਹੋਊਗੀ, ਪਰ ਇਹ ਗੱਲ ਬੜੀ ਪੱਕੀ ਆ ਕਿ ਇਹਨਾਂ ਦੀ ਸਮੱਸਿਆ ਬਹੁਤ ਜ਼ਿਆਦਾ। ਤੀਸਰਾ ਸਾਲ ਸ਼ੁਰੂ ਹੋ ਗਿਆ, ਠੀਕ ਹੈ, ਇਹਨਾਂ ਨੇ ਕੰਮ ਮੰਨ ਕੇ ਚੱਲਣਾ ਪਊਗਾ, ਰਵਾਇਤੀ ਪਾਰਟੀਆਂ ਨਾਲੋਂ ਕੁਝ ਠੀਕ ਰਹੇ। ਆਪਾਂ ਬਹੁਤ ਆਬਜੈਕਟਿਵ ਹੋਈਏ, ਉਹ ਜਿਹੜੇ ਰਵਾਇਤੀ ਪਾਰਟੀਆਂ ਸੀ ਉਹ ਤਾਂ ਬਹੁਤੇ ਜ਼ਿਆਦਾ ਹੀ ਮਤਲਬ ਆਪਣੇ ਆਪ ਦੇ ਵਿੱਚ ਸੀਗੇ। ਇਹ ਥੋੜਾ ਬਹੁਤਾ ਲੋਕਾਂ ਤੋਂ ਡਰਦੇ ਵੀ ਆ, ਥੋੜਾ ਬਹੁਤਾ ਇਹ ਜਿਹੜਾ ਉਹਨੂੰ ਕਹਿ ਦਈਏ ਕਿ ਉਸ ਕਿਸਮ ਦਾ ਹਾ ਵੀ ਭਰ ਦਿੰਦੇ, ਇਸ ਕਰਕੇ ਇਹਨਾਂ ਦਾ ਥੋੜਾ ਐਡਵਾਂਟੇਜ ਹੈਗਾ। ਪਰ ਜੇ ਕਹੀਏ ਵੀ ਲੌਂਗ ਟਰਮ ਦੇ ਵਿੱਚ ਇਹ ਚੱਲਣਗੇ ਤੇ ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੀ ਪਾਰਟੀ ਲੌਂਗ ਟਰਮ ਤੱਕ ਚੱਲ ਸਕਦੀ ਆ, ਕਿਉਂਕਿ ਏਜੰਡਾ ਨਹੀਂ ਹੈ, ਕਿਉਂਕਿ ਪੰਜਾਬ ਬਹੁਤ ਢਾਂਚਾਗਤ ਕ੍ਰਾਈਸਿਸ ਦੇ ਵਿੱਚ ਆ। ਕੱਲੀ ਫਰੀਬੀਜ਼ ਦੇ ਨਾਲ ਤੁਸੀਂ ਅੱਗੇ ਨਹੀਂ ਜਾ ਸਕਦੇ। ਅਗਲੇ ਸਾਲ ਤੋਂ ਤੁਸੀਂ 1100 ਉਹ ਪੈਸੇ ਲਿਆਓਗੇ ਕਿੱਥੋਂ ਤੁਸੀਂ? ਪਹਿਲਾਂ ਤੁਹਾਡਾ ਕਰਜ਼ਾ ਦਿਨੋਂ ਚੜੀ ਜਾਂਦਾ ਵਾ, ਹੈ ਹੋਰ ਕੋਈ ਤੁਹਾਡਾ ਕੋਈ ਕੈਪੀਟਲ ਐਸੈਟ ਬਣ ਨਹੀਂ ਰਿਹਾ ਉਹਦੇ ਵਿੱਚੋਂ, ਤੁਹਾਡੇ ਕੋਲ ਕੋਈ ਹੋਰ ਇਸ ਕਿਸਮ ਦਾ ਲੌਂਗ ਟਰਮ ਏਜੰਡਾ ਨਹੀਂ ਹੈ, ਕੋਈ ਪ੍ਰੋਗਰਾਮ ਨਹੀਂ ਹੈ, ਤੁਸੀਂ ਲੋਕਾਂ ਨੂੰ ਕੌਨਫੀਡੈਂਸ ਨਹੀਂ ਲੈਂਦੇ। ਤੁਸੀਂ ਖਾਸ ਕਰਕੇ ਤੁਹਾਡੇ ਕੋਲ ਏਡੀ ਵੱਡੀ ਅਪਰਚੂਨਿਟੀ ਮਿਲੀ ਸੀਗੀ, ਤੁਸੀਂ ਲੋਕਾਂ ਨੂੰ ਭਾਈਵਾਲ ਬਣਾਓ, ਪੰਚਾਇਤਾਂ ਦੇ ਵਿੱਚ ਭਾਈਵਾਲ ਬਣਾਓ, ਮਿਊਨਿਸਪਲ ਕਾਰਪੋਰੇਸ਼ਨ ਕਮੇਟੀਆਂ ਦੇ ਵਿੱਚ ਲੋਕਾਂ ਨੇ ਇੱਕ ਟੁੱਟਵੀਂ ਵੰਡ ਦੇ ਦਿੱਤੀ ਔਰ ਉਹਦੇ ਵਿੱਚ ਲਿਆ ਰਹੇ ਕਿਹਨਾਂ ਨੂੰ, ਕੋਈ ਬੀਜੇਪੀ ਤੋਂ ਫੜ ਕੇ ਉਹਨੂੰ ਬਣਾ ਰਹੇ ਆ, ਕਦੇ ਕਾਂਗਰਸ ਤੋਂ ਲੈ ਰਹੇ ਆ, ਕਦੇ ਕਿਤੋਂ ਲੈ ਰਹੇ ਆ। 3-4 ਸਾਲ ਪਹਿਲਾਂ, 3 ਸਾਲ ਪਹਿਲਾਂ ਐਡਾ ਵੱਡਾ ਮੈਂਡੇਟ ਮਿਲਿਆ ਹੋਵੇ ਤੇ ਤੁਹਾਨੂੰ ਦੂਸਰੀ ਪਾਰਟੀਆਂ ਦੇ ਬੰਦਿਆਂ ਨੂੰ ਡਿਫੈਕਟ ਕਰਾਉਣਾ ਹੋਵੇ, ਉਹ ਕਿੰਨਾ ਕੁ ਚਿਰ ਤੁਹਾਡੇ ਨਾਲ ਰਹਿਣਗੇ? ਖੁਦਾ ਨਾ ਖਾਸਤਾ ਕੱਲ੍ਹ ਨੂੰ ਹੋਰ ਸਰਕਾਰ ਆ ਜਾਂਦੀ, ਉਹ ਛੱਡ ਕੇ ਦੂਸਰੇ ਪਾਸੇ ਚੱਲ ਜਾਣਗੇ। ਤਾਂ ਮੇਰਾ ਕਹਿਣ ਤੋਂ ਭਾਵ ਹੈ ਕਿ ਇਹਨਾਂ ਕੋਲ ਵਿਜ਼ਡਮ, ਜਿਹੜੀ ਪੋਲੀਟੀਕਲ ਵਿਜ਼ਡਮ ਆ, ਪੋਲੀਟੀਕਲ ਏਜੰਡਾ ਹੈ ਪੰਜਾਬ ਜਿਹਦੇ ਨਾਲ ਨਿਕਲਣਾ ਚਾਹੁੰਦਾ ਸੀਗਾ ਜਾਂ ਜਿਸ ਵਜ੍ਹਾ ਕਰਕੇ ਪੰਜਾਬ ਨੇ ਇਹਨਾਂ ਨੂੰ ਏਡਾ ਵੱਡਾ ਮੈਂਡੇਟ ਦਿੱਤਾ ਸੀ।
ਬਿਲਕੁਲ।
ਇਹ ਪੰਜਾਬ ਨੂੰ ਢਾਂਚਾਗਤ ਸਮੱਸਿਆ ਚੋਂ ਬਾਹਰ ਕੱਢੋ, ਇਹਨਾਂ ਦੀ ਹਰ ਪਾਸੇ ਵੱਲੋਂ, ਖਾਸ ਕਰਕੇ ਜਿਹੜੀ ਇਨਕੈਪੈਸਿਟੀ ਹੈ ਪੋਲੀਟੀਕਲ ਲੀਡਰਸ਼ਿਪ ਵਾਲੇ ਪਾਸੇ ਵੱਲੋਂ, ਗਵਰਨੈਂਸ ਵਾਲੇ ਪਾਸੇ ਵੱਲੋਂ, ਤੇ ਜਿਹੜਾ ਖਾਸ ਕਰਕੇ ਲੋਕਾਂ ਦੇ ਨਾਲ ਲਿੰਕ ਹੋਣਾ ਚਾਹੀਦਾ ਸੀਗਾ ਉਸ ਪਾਸੇ ਵੱਲੋਂ। ਠੀਕ ਹੈ, ਸਰਕਾਰਾਂ ਚੱਲਦੀਆਂ, ਬਿਊਰੋਕ੍ਰੇਸੀ ਚਲਾ ਰਹੀ ਆ, ਪੁਲਿਸ ਚਲਾ ਰਿਹਾ ਹੈ, ਡੀਜੀਪੀ ਸਾਹਿਬ ਚਲਾ ਰਹੇ ਆ, ਤੇ ਜਿਹੜੇ ਤੁਹਾਡੇ ਹੋਰ ਆਪਣੇ ਚੀਫ ਸੈਕਟਰੀ ਸਾਹਿਬ ਉਹ ਚਲਾ ਰਹੇ ਆ, ਪਟਵਾਰੀ ਚਲਾ ਰਿਹਾ ਵਾ, ਤਹਿਸੀਲਦਾਰ ਚਲਾ ਰਿਹਾ। ਜਿਹੜਾ ਪੋਲੀਟੀਕਲ ਪਾਰਟੀ ਦਾ ਜਾਂ ਜਿਹੜੀ ਰੂਲਿੰਗ ਪੋਲੀਟੀਕਲ ਪਾਰਟੀ ਦੇ ਵਿੱਚ ਜਿਹੜੇ ਚੁਣੇ ਹੋਏ ਨੁਮਾਇੰਦਿਆਂ ਦਾ ਰੋਲ ਹੋਣਾ, ਉਹ ਮਿਸਿੰਗ ਵਾ। ਤੇ ਜਦੋਂ ਉਹ ਮਿਸਿੰਗ ਹੁੰਦਾ ਵਾ ਤੇ ਫਿਰ ਉਹ ਲੰਮਾ ਸਮਾਂ ਇਹੋ ਜਿਹਾ ਰਾਜ ਜਿਹੜਾ ਹੁੰਦਾ ਵਾ, ਲੰਮੇ ਸਮੇਂ ਚਲਾਉਣ ਲਈ ਬਹੁਤ ਸਾਰੀਆਂ ਸਮੱਸਿਆ ਹੋਰ ਪੈਦਾ ਹੁੰਦੀਆਂ।
ਬਿਲਕੁਲ। ਬਿਲਕੁਲ ਬਿਲਕੁਲ। ਚਲੋ ਡਾਕਟਰ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you, thank you.
ਤਾਂ ਇਹ ਸਨ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਜਗਰੂਪ ਸਿੰਘ ਸੇਖੋਂ ਸਾਹਿਬ ਹੋਰਾਂ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।